ਐਸਐਸਪੀ ਤਰਨਤਾਰਨ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਅਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਲਗਾਤਾਰ ਠੋਸ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੌਰਾਨ ਪਿਛਲੇ ਦਿਨੀ ਭਿੱਖੀਵਿੰਡ ਦੇ ਨਜ਼ਦੀਕ ਕਸਬਾ ਸੁਰ ਸਿੰਘ ਵਿਖੇ ਮੁਕਾਬਲੇ ਦੇ ਦੌਰਾਨ ਪੁਲਿਸ ਦੇ ਵੱਲੋਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੋਸ਼ੀਆਂ ਦੇ ਪਾਸੋਂ 1 ਕਿਲੋ 700 ਗ੍ਰਾਮ ਹੈਰੋਇਨ, ਇੱਕ ਪਿਸਤੌਲ 32 ਬੋਰ ਸਮੇਤ ਪੰਜ ਰੌਂਦ ਜਿੰਦਾ, ਦੋ ਮੋਟਰਸਾਈਕਲ ਨੰਬਰੀ ਬਰਾਮਦ ਕਰਕੇ ਮੁਕੱਦਮਾ ਥਾਣਾ ਭਿੱਖੀਵਿੰਡ ਦੇ ਵਿੱਚ ਦਰਜ ਕੀਤਾ ਗਿਆ, ਜੋ ਤਰਨਤਾਰਨ ਪੁਲਿਸ ਦੇ ਵੱਲੋਂ ਦੌਰਾਨੇ ਰਿਮਾਂਡ ਦੋਸ਼ੀ ਹਰਪ੍ਰੀਤ ਸਿੰਘ ਉਰਫ ਹੈਪੀ, ਉਕਤ ਦੀ ਪੁੱਛਗਿੱਛ ਤੇ ਕੁਲਦੀਪ ਸਿੰਘ ਪੁੱਤਰ ਸਤਨਾਮ ਸਿੰਘ ਸਿੰਗਾਪੁਰ ਥਾਣਾ ਸਰਹਾਲੀ ਕਲਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦੌਰਾਨੇ ਰਿਮਾਂਡ ਕੁਲਦੀਪ ਸਿੰਘ ਦੀ ਨਿਸ਼ਾਨਦੇਹੀ ਤੇ ਇਸ ਪਾਸੋਂ 1 ਕਿਲੋ 398 ਗ੍ਰਾਮ ਹੈਰੋਇਨ, 5,13,000 ਰੁਪਏ ਭਾਰਤੀ ਕਰੰਸੀ ਡਰੱਗ ਮਨੀ ਅਤੇ ਇੱਕ ਪਿਸਤਲ 32 ਬੋਰ ਸਮੇਤ 9 ਰੌਂਦ ਅਤੇ ਚਾਰ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਇਹ ਗੱਡੀਆਂ ਡਰੱਗ ਮਨੀ ਤੋਂ ਕਮਾਏ ਪੈਸਿਆਂ ਦੀ ਖਰੀਦੀਆਂ ਗਈਆਂ ਸਨ ਅਤੇ ਹੈਰੋਇਨ ਨੂੰ ਵੱਖ-ਵੱਖ ਸਮਗਲਰਾਂ ਤੱਕ ਪਹੁੰਚਾਉਣ ਦੇ ਲਈ ਇਹਨਾਂ ਦੀ ਵਰਤੋਂ ਕਰਦਾ ਸੀ।
ਇਹਦਾ ਜੀ ਅਸੀਂ ਇਹਦਾ ਤੁਹਾਨੂੰ ਸ਼ਾਇਦ ਪਤਾ ਹੈ ਕਿ ਨਹੀਂ, ਮੈਨੂੰ ਇਹ ਨਹੀਂ ਪਤਾ ਕਿ ਜਿਹੜੀ ਇਹਦੇ ਪ੍ਰੋਵੀਜ਼ਨਸ ਬੜੀਆਂ ਨਵੀਆਂ ਆਈਆਂ ਨੇ। ਜਿਹੜੀ ਵੀ ਅਸੀਂ ਡਰੱਗ ਮਨੀ, ਸੌਰੀ, ਜਿਹੜੀ ਹੈਰੋਇਨ ਦੀ ਰਿਕਵਰੀ ਹੁੰਦੀ ਹੈ, ਇਹਨੂੰ ਇਮੀਡੀਏਟਲੀ ਅਸੀਂ ਕੋਰਟ ਦੇ ਵਿੱਚ ਪ੍ਰੋਡਿਊਸ ਕਰਦੇ ਹਾਂ ਮੈਜਿਸਟ੍ਰੇਟ ਜੱਜ ਸਾਹਿਬ ਦੇ। ਜੱਜ ਸਾਹਿਬ ਦੇ ਸਾਹਮਣੇ ਸੈਂਪਲ ਕੱਢਿਆ ਜਾਂਦਾ। ਸੈਂਪਲ ਕੱਢ ਕੇ ਉਹ ਜਿਹੜੇ ਜੁਡੀਸ਼ੀਅਲ ਮਾਲਖਾਨੇ ਦੇ ਵਿੱਚ ਜਮ੍ਹਾਂ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਹੈ ਮਨਜ਼ੂਰੀ ਲੈ ਕੇ ਸੈਂਪਲ ਰੱਖੇ ਜਾਂਦੇ ਨੇ। ਬਾਕੀ ਦਾ ਜਿਹੜਾ ਮਾਲ ਹੈ, ਜਿਹੜਾ ਰਿਕਵਰ ਹੋਇਆ, ਜਿਹੜਾ ਕਿ ਜੁਡੀਸ਼ੀਅਲ ਮਾਲਖਾਨੇ 'ਚ ਹੈ, ਉਹਨੂੰ ਜਿਹੜਾ ਹੈਗਾ ਤਲਫ ਕਰਾਇਆ ਜਾਂਦਾ। ਉਹਦੇ ਲਈ ਅਸੀਂ ਪਿੱਛੇ ਜਿਹੇ ਇੱਥੇ ਖੰਨਾ ਪੇਪਰ ਮਿਲ ਦੇ ਜਿਹੜੇ ਇਨਸੀਨਰੇਟਰ ਹੈ, ਉਹਦੇ ਜਾ ਕੇ ਅਸੀਂ ਡਿਸਟਰੋਏ ਵੀ ਕਰਕੇ ਆਏ ਹਾਂ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।